ਪੰਜਾਬ, ਪੰਜ ਦਰਿਆਵਾਂ ਦੀ ਧਰਤੀ, ਸੋਨੇ ਵਰਗੇ ਖੇਤਾਂ ਤੇ ਹਿੰਮਤ ਨਾਲ ਧੜਕਦਾ ਦਿਲ। ਪਰ ਅਗਸਤ ਅਤੇ ਸਤੰਬਰ ਦੋ ਹਜ਼ਾਰ ਪੱਚੀ ਦਰਿਆ ਗੁੱਸੇ ਵਿੱਚ ਆ ਗਏ। ਇੱਕ ਰਾਤ ਵਿੱਚ ਪਿੰਡਾਂ ਦੇ ਪਿੰਡ ਡੁੱਬ ਗਏ। ਘਰ, ਰੋਜ਼ੀ ਰੋਟੀ, ਸਾਰੇ ਸੁਪਨੇ ਪਾਣੀਆਂ ਨਾਲ ਵਹਿ ਗਏ। ਸੋਚੋ, ਸਭ ਕੁਝ ਗੁਆ ਬੈਠਣ ਦਾ ਦਰਦ। ਪਰ ਜਿੱਥੇ ਪਾਣੀ ਚੜ੍ਹਿਆ, ਉੱਥੇ ਹੌਸਲਾ ਵੀ ਉੱਚਾ ਹੋਇਆ। ਗੁਆਂਢੀ ਲੋਕ ਪਰਿਵਾਰ ਬਣੇ, ਅਣਜਾਣ ਸਹਾਰੇ ਬਣੇ। ਕਿਸੇ ਨੇ ਬੱਚਿਆਂ ਨੂੰ ਬਚਾਇਆ, ਕਿਸੇ ਨੇ ਲੰਗਰ ਲਾਇਆ, ਕਿਸੇ ਨੇ ਪਸ਼ੂਆਂ ਨੂੰ ਬਚਾਇਆ ਅਤੇ ਉਹਨਾਂ ਲਈ ਛੱਤ ਦਿੱਤੀ। ਲੋਕ, ਸਰਕਾਰ, ਸੇਵਾ ਸੰਸਥਾਵਾਂ ਤੇ ਜਵਾਨ ਸਾਰੇ ਇਕੱਠੇ ਹੋਏ। ਕਿਸੇ ਨੇ ਬਚਾਅ ਕੀਤਾ, ਕਿਸੇ ਨੇ ਰੋਜ਼ ਖਾਣਾ ਪਹੁੰਚਾਇਆ, ਕਿਸੇ ਨੇ ਘਰ ਮੁੜ ਬਣਾਉਣੇ ਸ਼ੁਰੂ ਕੀਤੇ। ਹਰ ਕਹਾਣੀ ਇੱਕੋ ਗੱਲ ਕਹਿੰਦੀ ਸੀ, ਪੰਜਾਬ ਝੁਕ ਸਕਦਾ ਹੈ, ਪਰ ਟੁੱਟਦਾ ਕਦੇ ਨਹੀਂ। ਪਾਣੀ ਹੌਲੀ-ਹੌਲੀ ਘਟਿਆ, ਪਰ ਪੰਜਾਬ ਦਾ ਹੌਸਲਾ ਵੱਧਦਾ ਹੀ ਗਿਆ। ਖੇਤਾਂ ਵਿੱਚ ਹਲ ਮੁੜ ਚੱਲੇ, ਬੱਚੇ ਸਕੂਲ ਵਾਪਸ ਗਏ, ਇੱਟ ਇੱਟ ਕਰਕੇ ਘਰ ਖੜ੍ਹੇ ਹੋਏ। ਸੈਲਾਬ ਸੁਪਨੇ ਵਹਾ ਸਕਦਾ, ਪਰ ਪੰਜਾਬ ਦਾ ਜਜ਼ਬਾ ਨਹੀਂ ਡੁਬਾ ਸਕਦਾ। ਪੰਜਾਬ ਸਿਰਫ ਇੱਕ ਧਰਤੀ ਨਹੀਂ, ਇਹ ਹਿੰਮਤ ਹੈ, ਇਹ ਉਮੀਦ ਹੈ ਤੇ ਇਹ ਕਦੇ ਹਾਰਦਾ ਨਹੀਂ। ਇਹ ਗੁਰੂਆਂ, ਪੀਰਾਂ, ਭਗਤਾਂ ਦੀ ਧਰਤੀ ਹੈ। ਇਹ ਉੱਡਦਾ ਪੰਜਾਬ ਨਹੀਂ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ, ਚੜ੍ਹਦੀ ਕਲਾ ਵਾਲਾ।